ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਪੰਜਾਬ ਵਿੱਚ ਸਰਪੰਚੀ ਦਾ ਮਾਹੌਲ ਬਹੁਤ ਭਖਿਆ ਹੋਇਆ ਹੈ। ਸਾਡੇ ਪਿੰਡ ਧਰਮਪੁਰਾ ਦੇ ਨੌਜਵਾਨਾਂ ਅਤੇ ਪਿੰਡ ਵਾਸੀਆਂ ਨੇ ਇੱਕ ਉੱਦਮ ਕੀਤਾ ਹੈ, ਜਿਸ ਦੇ ਸਦਕਾ ਪਿੰਡ ਦੀ ਸਾਂਝੀ ਥਾਂ ਵਿੱਚ ਇਕੱਠ ਕੀਤਾ ਗਿਆ ਅਤੇ ਸਾਰੇ ਪਿੰਡ ਵਾਸੀਆਂ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਇੱਕ ਪੜ੍ਹਿਆ ਲਿਖਿਆ ਨੌਜਵਾਨ ਅਤੇ ਅਗਾਂਹਵਧੂ ਸੋਚ ਵਾਲੇ ਇਨਸਾਨ ਨੂੰ ਮੂਹਰੇ ਲਿਆਂਦਾ ਜਾਵੇ, ਤਾਂ ਜੋ ਪਿੰਡ ਦੀ ਨੁਹਾਰ ਬਦਲੀ ਜਾ ਸਕੇ। ਇਸ ਵਿੱਚ ਪਿੰਡ ਦੇ ਮੋਹਤਬਰ ਸੱਜਣਾਂ ਅਤੇ ਪਿੰਡ ਵਾਸੀਆਂ ਨੇ ਆਪਣੇ ਆਪਣੇ ਵਿਚਾਰ ਰੱਖੇ ਅਤੇ ਸਾਰੇ ਵਿਚਾਰ ਸੁਣਨ ਤੋਂ ਬਾਅਦ ਸਾਰੇ ਸੱਜਣਾ ਮਿੱਤਰਾਂ ਅਤੇ ਪਿੰਡ ਵਾਸੀਆਂ ਨੇ ਨੌਜਵਾਨ ਸੁਖਜਿੰਦਰ ਸਿੰਘ ਕਾਲਾ ਨੂੰ ਸਰਬਸੰਮਤੀ ਨਾਲ ਪਿੰਡ ਧਰਮਪੁਰਾ ਦਾ ਨਵਾਂ ਸਰਪੰਚ ਚੁਣਿਆ। ਇਸ ਇਕੱਠ ਵਿੱਚ ਪਿੰਡ ਧਰਮਪੁਰਾ ਦੀ ਨਵੀਂ ਪੁਰਾਣੀ ਪੰਚਾਇਤ ਅਤੇ ਸਮੂਹ ਪਿੰਡ ਵਾਸੀ ਸ਼ਾਮਲ ਹੋਏ।
ਝਾੜੂ ਹੈ, ਅਕਾਲੀ ਦਲ ਹੈ, ਕਾਂਗਰਸ ਹੈ, ਆਪ ਹੈ। ਕਿਸੇ ਮਰਜ਼ੀ ਪਾਰਟੀ ਦਾ, ਜੇ ਉਹ ਕੋਈ ਹੋਰ ਚੋਣ ਲੜਿਆ ਤਾਂ ਉਹਦੀ ਮਦਦ ਵੀ ਜੱਜ ਕੇ ਕਰਾਂਗੇ। ਹੋਰ ਚੋਣ 'ਚ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ। ਕੋਈ ਐ ਨਹੀਂ ਹੈਗਾ ਕੱਲ੍ਹ ਨੂੰ ਇਹਨਾਂ ਨੂੰ ਟਿਕਟ ਮਿਲ ਗਈ ਜ਼ਿਲ੍ਹਾ ਪ੍ਰੀਸ਼ਦ ਕੀ ਜਾਂ ਇਹਨੂੰ ਮਿਲ ਗਈ ਕਾਂਗਰਸ ਕੀ ਜਾਂ ਐਮਐਲਏ ਕੀ ਮਿਲ ਗਈ, ਪੈਸੇ ਵੀ ਲਾਵਾਂਗੇ ਜਿੰਨੇ ਮਰਜ਼ੀ ਲਵਾ ਲਓ।
ਆਪਣਾ ਜੀ ਜਿੰਨੇ ਨਾਲ ਖੜੇ ਹੋਏ ਮੇਰੇ, ਕਿਸੇ ਨਾਲ ਕੋਈ ਮੇਰਾ ਭੇਦਭਾਵ ਨਹੀਂ, ਠੀਕ ਹੈ ਜੀ। ਸਾਰਿਆਂ ਨਾਲੋਂ ਉੱਪਰ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰਾਂਗੇ ਤੇ ਆਪਣਾ ਜਿਹੜਾ ਤੁਮੇ ਕਹੋਗੇ ਉਹ ਕੰਮ ਕਰਾਂਗੇ। ਕੋਈ ਆਪਣਾ ਕਿਸੇ ਨਾਲ ਕੋਈ ਨਿੱਜੀ ਵੈਰ ਵਿਰੋਧ ਨਹੀਂ ਕਿਸੇ ਨਾਲ ਵੀ ਜੀ, ਠੀਕ ਹੈ ਜੀ। ਜੇ ਰਹੀ ਗੱਲ ਆਪਣਾ, ਜਿਵੇਂ ਆਪਣਾ ਚਾਰ ਬੰਦੇ ਕਹੇਂਗੇ ਉਵੇਂ ਹੀ ਹੈ, ਜੇ ਕਿਸੇ ਹੋਰ ਪੇ ਸਹਿਮਤੀ ਹੋਵੇ ਆਪਾਂ ਉਸ 'ਤੇ ਵੀ ਰਾਜੀ।
ਠੀਕ ਹੈ, ਠੀਕ ਹੈ ਬਈ।
ਸਮੂਹ ਪਿੰਡ ਵਾਸੀਆਂ ਦੀ ਸਹਿਮਤੀ ਤੋਂ ਬਾਅਦ ਬਾਬਾ ਗੰਗਾ ਰਾਮ ਜੀ ਵੱਲੋਂ ਫੁੱਲਾਂ ਦਾ ਹਾਰ ਪਾ ਕੇ ਸੁਖਜਿੰਦਰ ਸਿੰਘ ਕਾਲਾ ਗਰੇਵਾਲ ਨੂੰ ਸਰਪੰਚੀ ਦੀ ਜ਼ਿੰਮੇਵਾਰੀ ਸੌਂਪੀ ਗਈ, ਜਿਸ ਤੋਂ ਬਾਅਦ ਸੁਖਜਿੰਦਰ ਸਿੰਘ ਕਾਲਾ ਗਰੇਵਾਲ ਵੱਲੋਂ ਸਮੂਹ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਗਿਆ, ਜਿਨ੍ਹਾਂ ਨੇ ਇਕਜੁੱਟ ਹੋ ਕੇ ਭਰਾ ਸੁਖਜਿੰਦਰ ਸਿੰਘ ਕਾਲਾ ਗਰੇਵਾਲ ਨੂੰ ਇੰਨਾ ਮਾਣ ਬਖਸ਼ਿਆ। ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।